ਮੇਰੇ ਸਤਿਕਾਰਯੋਗ ਬਜ਼ੁਰਗ ਮਾਤਾ ਭੈਣਾਂ ਵੀਰਾਂ ਨੂੰ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ। ਅੱਜ ਅਸੀਂ ਪਿੰਡ ਰੱਜੀ ਵਾਲਾ ਗਿੱਲਾਂ ਵਾਲੇ ਦੇ ਕੋਲ 129 ਨੰਬਰ ਫਾਟਕ ਤੇ ਖੜੇ ਹੋਏ ਹਾਂ। ਸਾਡੀ ਜਿਹੜੀ ਮਨਰੇਗਾ ਮਜ਼ਦੂਰਾਂ ਦੀ ਬਹੁਤ ਵੱਡੀ ਸਮੱਸਿਆ, ਕਿਉਂਕਿ ਅਸੀਂ ਪਿੰਡ ਕਮਾਲੇ ਵਾਲੇ ਤੋਂ ਚੱਲੇ ਹੋਏ ਆ। ਸਾਡੇ ਮੇਟ ਬਿਮਲਾ ਜੀ ਜਿਹੜੇ ਹੈਗੇ ਆ, ਤੇ ਇਹਨਾਂ ਦਾ ਕਹਿਣਾ ਹੈ ਕਿ ਅਸੀਂ ਘੱਟੋ ਘੱਟ ਕਿੰਨੇ ਬੰਦਿਆਂ ਦਾ ਦਿੱਤਾ ਸੀਗਾ? ਥੋੜਾ ਨੇੜੇ ਆ ਜਾਓ ਜੀ। ਮੰਗ ਪੱਤਰ 19-20 ਬੰਦਿਆਂ ਦਾ ਮੰਗ ਪੱਤਰ ਅਸੀਂ ਦਿੱਤਾ ਸੀਗਾ, ਜਿਹਦੇ ਵਿੱਚੋਂ ਟੋਟਲ ਕਿੰਨੇ ਬੰਦਿਆਂ ਦਾ ਮਸਟੋਲ ਨਿਕਲਿਆ ਹੈ? 6 ਬੰਦਿਆਂ ਦਾ ਮਸਟੋਲ ਨਿਕਲਿਆ। ਸਾਡੇ ਸਰਕਲ ਪ੍ਰਧਾਨ ਬਿਮਲਾ ਰਾਣੀ ਨੇ ਦੱਸਿਆ ਕਿ 6 ਬੰਦਿਆਂ ਦਾ ਮਸਟੋਲ ਕੱਢਿਆ, ਬਾਕੀ ਦੇ ਵਿੱਚ ਆ ਪ੍ਰੂਫ ਕੋਲੇ ਆ। ਔਰ ਇਹਨਾਂ ਦੇ ਵਿੱਚ ਦਫ਼ਤਰ ਵੱਲੋਂ ਮਿਲੀ ਭੁਗਤ ਕਰਕੇ ਅਤੇ ਜਾਣ ਬੁੱਝ ਕੇ ਕਿਹਾ ਗਿਆ ਕਿ ਇਹਨਾਂ ਦੇ ਕਾਗਜ਼ਾਂ ਦੇ ਵਿੱਚ ਮਿਸਟੇਕ ਆ। ਇਹ ਕਾਗਜ਼ਾਂ 'ਚ ਮਿਸਟੇਕ ਨਹੀਂ ਹੈਗੀ, ਕਿਉਂਕਿ ਸਾਨੂੰ ਜਿਹੜਾ ਦਫ਼ਤਰ ਵੱਲੋਂ, ਮਨਰੇਗਾ ਪ੍ਰਸ਼ਾਸਨ ਵੱਲੋਂ ਇਹ ਬਹੁਤ ਵੱਡਾ ਫਰਾਡ ਕਰਦੇ ਆ ਕਿ ਜਿਹੜੇ ਮਜ਼ਦੂਰ ਕੰਮ ਕਰਨ ਵਾਲੇ ਹੈਗੇ ਆ, ਉਹਨਾਂ ਨੂੰ ਕਿਵੇਂ ਖਰਾਬ ਕਰਨਾ ਆ। ਦੇਖਿਓ ਕਿੰਨੀ ਵੱਡੀ ਖਰਾਬੀ ਵਾਲੀ ਗੱਲ ਆ ਕਿ ਕਮਲ ਵਾਲੇ ਤੋਂ ਚੱਲੇ, ਕਮਾਲੇ ਵਾਲੇ ਤੋਂ ਚੱਲੇ, ਕਮਾਲੇ ਵਾਲੇ ਤੋਂ ਚੱਲੇ, ਫਿਰੋਜ਼ਪੁਰ ਤੋਂ ਕਿੰਨੀ ਦੂਰ ਤੋਂ?
ਰੱਜੀ ਵਾਲਾ।
ਹਾਂ ਨਾ, ਫਿਰੋਜ਼ਪੁਰ ਤੋਂ ਕਮਾਲੇ ਵਾਲਾ ਕਿੰਨੇ ਕਿਲੋ? 10 ਕਿਲੋਮੀਟਰ ਉਧਰੋਂ ਚੱਲੇ ਲਗਭਗ। ਫਿਰੋਜ਼ਪੁਰ ਰੇਲਵੇ ਸਟੇਸ਼ਨ, ਫਿਰੋਜ਼ਪੁਰ ਸ਼ਹਿਰ ਵਾਲੇ ਤੋਂ ਜੀਓ ਟੈਗ ਹੋਈ, ਜੀਓ ਟੈਗ ਉੱਥੇ ਹੋਈ ਤੇ ਲਗਭਗ 12-13 ਕਿਲੋਮੀਟਰ ਤੇ ਫਿਰ ਆ ਕੇ ਲੇਬਰ ਨੂੰ ਇੱਥੇ ਭੇਜਿਆ, ਕਿਉਂਕਿ ਬੰਦੇ ਥੋੜੇ ਹੈਗੇ ਆ, ਵਹੀਕਲ ਕਰ ਨਹੀਂ ਸਕਦੇ। ਬੜੇ ਔਖੇ ਹੋ ਕੇ, ਖੱਜਲ ਖਰਾਬ ਹੋ ਕੇ ਕੰਮ ਤੇ ਪਹੁੰਚੇ ਆ। ਇੱਥੋਂ ਫਿਰ ਦਫ਼ਤਰ ਦੇ ਵਿੱਚ 16 ਤਰੀਕ ਨੂੰ ਬੁਲਾਇਆ ਗਿਆ ਸੀਗਾ ਕਿ ਬਾਕੀ ਦੇ ਬੰਦਿਆਂ ਦੇ ਅਸੀਂ ਕਾਗਜ਼ ਚੈੱਕ ਕਰ ਲਾਂਗੇ, ਤਾਂ ਉਹਨਾਂ ਦਾ ਜੇ ਮਸਟੋਲ ਨਿਕਲਦਾ ਹੋਇਆ ਤੇ ਨਿਕਲ ਜਾਊਗਾ। ਪਰ ਅੱਜ ਮਸਟੋਲ ਦੇ ਇੱਥੋਂ ਜਾ ਕੇ ਕੰਮ ਤੇ ਲਾ ਕੇ ਲੇਬਰ ਜਦੋਂ ਫਾਰਮ ਲੈ ਕੇ ਗਏ ਤੇ ਉੱਥੋਂ ਪ੍ਰਸ਼ਾਸਨ ਦੇ ਅਧਿਕਾਰੀ ਉੱਥੇ ਹੈ ਨਹੀਂ ਸੀਗੇ। ਉੱਤੇ ਮਾੜਾ ਮਾੜਾ ਕੈਮਰਾ ਘੁਮਾ, ਸਾਰਿਆਂ ਨੂੰ ਕਵਰ ਕਰ ਲਈ। ਤਾਂ ਮਨਰੇਗਾ ਦੇ ਵਿੱਚ ਬਹੁਤ ਸਾਡੀ ਮਾੜੀ ਜ਼ਿੰਦਗੀ ਆ। ਸਰਕਾਰ ਨੇ ਲਗਭਗ 2005 ਦਾ ਕਾਨੂੰਨ ਬਣਾਇਆ, 2005 ਤੋਂ ਲੈ ਕੇ 25 ਚੜਨ ਵਾਲਾ, ਜਿਹਦੇ ਵਿੱਚੋਂ 4 ਮਹੀਨੇ ਘੱਟ ਹੈਗੇ ਆ, ਤਾਂ 4 ਮਹੀਨਿਆਂ ਤੱਕ ਪੂਰੇ 20 ਸਾਲ ਸਾਡੇ ਮਨਰੇਗਾ ਕਾਨੂੰਨ ਬਣੇ ਨੂੰ ਹੋ ਜਾਣੇ ਆ। ਫਿਰ ਵੀ ਲੱਗਦਾ ਹੈ ਕਿ ਪ੍ਰਸ਼ਾਸਨ ਦੇ ਅਧਿਕਾਰੀ ਕਾਫੀ ਲੁੱਟ ਕਰਨ ਦੇ ਬਾਵਜੂਦ ਵੀ ਇਸ ਨੂੰ ਠੀਕ ਨਹੀਂ ਕਰਨਗੇ। ਇਸੇ ਤਰ੍ਹਾਂ ਹੀ ਇਹਨਾਂ ਦਾ ਕੀ ਸੀਗਾ ਜੀ?
ਇਹਨਾਂ ਦੇ ਪੈਸੇ ਨਹੀਂ ਆਏ।
ਆ ਜਿਨ੍ਹਾਂ ਦਾ ਕੰਮ ਕੀਤਾ ਤਾਂ ਉਹਨਾਂ ਦੇ ਪੈਸੇ ਨਹੀਂ ਆਏ, ਪੈਸੇ ਨਹੀਂ ਪਾਏ ਗਏ ਤੇ ਇਹ ਵੀ ਕਾਗਜ਼ ਚੱਕ ਕੇ ਸਾਡੇ ਸਰਕਲ ਪ੍ਰਧਾਨ ਬਿਮਲਾ ਰਾਣੀ ਲਗੇ ਫਿਰਦੇ ਆ। ਇਹ ਵੀ ਸਾਨੂੰ ਖੱਜਲ ਖਰਾਬ ਕਰਨਾ ਪੈਂਦਾ। ਬਿਮਲਾ ਰਾਣੀ ਜੀ, ਧਿਆਨ ਰੱਖਿਓ, 23/8 ਐਸੇ ਮਹੀਨੇ ਦੀ ਨੂੰ ਆਪਣੀ ਕੋਰਟ ਦੇ ਵਿੱਚ ਤਰੀਕ ਹੈਗੀ ਆ, ਜਿਹਦੇ ਵਿੱਚ ਇਹ ਡਾਕੂਮੈਂਟ ਤੁਹਾਡੇ ਇਹ ਵੀ ਲਾ ਦੇਣੇ ਆ, ਤਾਂ ਆਹ ਵੀ ਲਾ ਦੇਣੇ ਆ। ਜਿਨ੍ਹਾਂ ਦਾ ਕੰਮ ਕਰਵਾਇਆ, ਪੈਸੇ ਨਹੀਂ ਪਾਏ, ਜਿਨ੍ਹਾਂ ਨੂੰ ਜਾਣ ਬੁੱਝ ਕੇ ਮਸਟੋਲ 'ਚ ਕੱਢਿਆ ਨਹੀਂ ਹੈਗਾ, ਉਹ ਵੀ ਕਾਗਜ਼ ਜਿਹੜੇ ਆਪਾਂ ਲਾਉਣੇ ਆ। 23 ਤਰੀਕ ਨੂੰ ਮੇਰੀ ਅਗਵਾਈ ਆ, ਅਗਵਾਈ ਦੇ ਵਿੱਚ ਤੁਹਾਡੇ ਪਿੰਡ ਦਾ ਹਵਾਲਾ ਦਿੱਤਾ ਜਾਏਗਾ। ਤੁਸੀਂ ਕੱਢੋ ਜੀ। ਸਾਡੇ ਵਿੱਚ ਪਿੰਡ ਗਾਮੇ ਭਾਵੜੇ ਤੋਂ ਲਗਭਗ, ਗਾਮਾ ਭਾਵੜਾ ਕਿੰਨੀ ਦੂਰ ਹੈ ਜੀ ਤੁਹਾਡੇ ਪਿੰਡ ਦਾ ਤੋਂ, ਫਿਰੋਜ਼ਪੁਰ ਤੋਂ?
ਫਿਰੋਜ਼ਪੁਰ ਤੋਂ 20 ਕਿਲੋਮੀਟਰ।
ਗਾਮਾ ਭਾਵੜਾ 8 ਕਿਲੋਮੀਟਰ ਖਾਈ ਆ, ਖਾਈ ਤੋਂ 12 ਕਿਲੋਮੀਟਰ ਮਹਿਮੇ ਨੂੰ ਜਾਈਏ ਤਾਂ ਗਾਮਾ ਭਾਵੜਾ ਆਉਂਦਾ। 20 ਕਿਲੋਮੀਟਰ ਫਿਰੋਜ਼ਪੁਰ ਸ਼ਹਿਰ ਤੋਂ ਰੇਲਵੇ ਸਟੇਸ਼ਨ ਤੇ ਜੀਓ ਟੈਗ, ਕਿੱਥੇ ਜੀਓ ਟੈਗ ਹੋਈ ਸੀ? ਕਿੱਥੇ ਲੱਗੇ ਸੀਗੇ? ਫਿਰੋਜ਼ਪੁਰ ਛਾਉਣੀ ਲੱਗੇ ਸੀਗੇ। ਫਿਰੋਜ਼ਪੁਰ ਛਾਉਣੀ ਜੀਓ ਟੈਗ ਤੇ ਲੱਗੇ ਸੀ। ਕੰਮ ਹੋ ਗਿਆ, ਕੰਮ ਲਗਭਗ ਕਰ ਲਿਆ ਸੀ, ਸਾਡੀਆਂ ਹਾਜ਼ਰੀਆਂ ਵੀ ਲੱਗੀਆਂ, ਲੇਕਿਨ ਇਹ ਸਾਨੂੰ ਇੱਕ ਹੋਰ ਬੜਾ ਵੱਡਾ ਉਲਝਣ ਖੜੀ ਕੀਤੀ ਹੋਈ ਆ ਕਿ ਆਹ ਤੁਹਾਡਾ ਮਸਟੋਲ ਜਿਹੜਾ ਹੈਗਾ, ਇਹ ਹੁਣ ਤੁਸੀਂ ਮਸਟੋਲ ਲੈ ਕੇ ਜਾਣਾ ਤੇ ਜਈ ਦੇ ਸਾਈਨ ਕਰਾ ਕੇ ਲਿਆਉਣੇ ਆ। ਜਈ ਜਿਹੜੇ ਹੈਗੇ ਆ, ਉਹ ਸਾਨੂੰ ਬੜੇ ਦੂਰ ਦੂਰ ਤੱਕ ਮਿਲਦੇ ਆ। ਉਹ ਮਾਲਮ ਫੋਨ ਕੀਤਾ, ਕਿੱਥੇ ਖੜੇ ਸੀ ਜਈ? ਮਾਲਮ ਰੇਲਵੇ ਸਟੇਸ਼ਨ ਦੇ ਉੱਪਰ ਖੜਾ ਹੋਇਆ ਜਈ। ਦੇਖੋ ਹੁਣ ਸਾਡੀਆਂ ਕੁੜੀਆਂ, ਇੱਧਰ ਆਓ। ਕੀ ਨਾਮ ਕੀ ਹੈ ਤੇਰਾ? ਹਰਜੀਤ ਕੌਰ ਸਾਡੇ ਮਨਰੇਗਾ ਦੇ ਆਗੂ ਆ ਗਾਮੇ ਭਾਵੜੇ ਤੋਂ। ਹੁਣ ਹਰਜੀਤ ਕੌਰ ਆਪਣੇ ਪਰਿਵਾਰ ਸਮੇਤ ਮੋਟਰਸਾਈਕਲ ਨੂੰ ਨਾਲ ਲੈ ਕੇ ਔਰ ਉਹਨੂੰ ਜਈ ਨੂੰ ਲੱਭਦੀ ਫਿਰਦੀ ਆ ਕਿ ਇਹ ਕੰਮ ਜਿਹੜਾ ਹੈ ਵਰਕਮੈਨ ਕਰਨਾ, ਇਹ ਜੀਆਰਐਸ ਜਿਹਨੂੰ ਕਿਹਾ ਗਿਆ, ਜਿਨ੍ਹਾਂ ਦਾ ਅਹੁਦਾ ਕੀ ਆ, ਗ੍ਰਾਮ ਸੇਵਕ ਕਿਹਾ ਗਿਆ। ਗ੍ਰਾਮ ਸੇਵਕ ਦਾ ਅਹੁਦਾ ਹੁੰਦਾ ਕਿ ਪਬਲਿਕ ਦਾ ਸੇਵਾਦਾਰ। ਸੇਵਾਦਾਰ ਜਿਹੜਾ ਹੈਗਾ, ਉਹ ਹੁਣ ਫੜ ਕੇ ਫਾਰਮ ਰੁਲਿਆ ਫਿਰਦਾ, ਉਹ ਫੜ ਕੇ। ਗ੍ਰਾਮ ਸੇਵਕ ਦਾ ਮਤਲਬ ਪਤਾ ਕੀ ਹੁੰਦਾ? ਅਸੀਂ ਗ੍ਰਾਮ ਆ, ਪਬਲਿਕ ਜਿਹੜੀ ਹੈ ਪਿੰਡ ਦੀ, ਉਹ ਗ੍ਰਾਮ ਹੁੰਦੀ ਹੈ। ਗ੍ਰਾਮ ਪੰਚਾਇਤ ਵੀ ਕਹਿ ਦਿੰਦੇ ਆਪਾਂ, ਹੈਨਾ? ਲੇਕਿਨ ਗ੍ਰਾਮ ਪੰਚਾਇਤ ਦੀ ਸੇਵਾ ਕਰਨ ਵਾਲਾ ਗ੍ਰਾਮ ਸੇਵਕ ਜੀਆਰਐਸ ਹੁੰਦਾ। ਹੁਣ ਉਹ ਸੇਵਾ ਕਰਨ ਵਾਲੇ ਨੂੰ ਸਰਕਾਰ ਤਨਖਾਹ ਦਿੰਦੀ ਆ ਕਿ ਲੈ ਬਈ, ਤੁਸੀਂ ਦਫ਼ਤਰ ਦੇ ਵਿੱਚੋਂ ਆਣਾ ਪਿੰਡ ਕਿ ਪਿੰਡ ਦੇ ਵਿੱਚ ਜਿਹੜੇ ਕੰਮ ਕਰਨ ਵਾਲੇ ਲੋਕ ਆ, ਉਹਨਾਂ ਦੀ ਲਿਸਟ ਬਣਾ ਕੇ ਮੰਗ ਪੱਤਰ ਤੇ ਉਹਨਾਂ ਨੂੰ ਚੈੱਕ ਕਰ ਲੈਣਾ ਵੀ ਉਹ ਇੱਥੋਂ ਦੇ ਰਹਿਣ ਵਾਲੇ ਆ ਕਿ ਉਹ ਦੁਨੀਆਦਾਰੀ ਤਾਂ ਨਹੀਂ ਛੱਡ ਗਏ। ਉਹਨੂੰ ਕਹਿੰਦੇ ਆ ਵੈਰੀਫਾਈ ਕਰਕੇ ਆਏਗਾ ਗ੍ਰਾਮ ਸੇਵਕ। ਤਾਂ ਗ੍ਰਾਮ ਸੇਵਕ ਨੇ ਵੈਰੀਫਾਈ ਕਰਕੇ ਕੰਮ ਦੇਣਾ ਹੁੰਦਾ ਤੇ ਕੰਮ ਦੇ ਪੈਸੇ ਲੈ ਕੇ ਦੇਣੇ ਹੁੰਦੇ ਆ APO block ਦੇ ਵਿੱਚੋਂ। ਪਰ ਇਹਨਾਂ ਲੋਕਾਂ ਨੇ ਇਹ ਪਬਲਿਕ ਜਿਹੜੀ ਕੰਮ ਕਰਨ ਵਾਲੀ ਮਨਰੇਗਾ ਮਜ਼ਦੂਰਾਂ ਦੀ, ਉਹਨਾਂ ਨੂੰ ਖਰਾਬ ਕਰਨਾ, ਉਹਨਾਂ ਨੂੰ ਜਾਣ ਬੁੱਝ ਕੇ ਦੂਰ ਦੂਰ ਭੇਜਣਾ, ਜਾਣ ਬੁੱਝ ਕੇ ਉਹਨਾਂ ਨੂੰ ਸਾਈਨ ਅੰਗੂਠਾ ਮੋਹਰਾਂ ਲਵਾਉਣ ਲਈ ਕਹਿਣਾ, ਉਸ ਦਾ ਕਾਰਨ ਆ ਕਿ ਸਾਨੂੰ ਇੱਕ ਗੁਲਾਮੀ ਦੀ ਜ਼ਿੰਦਗੀ ਦੇਣੀ ਆ। ਸਾਨੂੰ ਗੁਲਾਮੀ ਦੀ ਜ਼ਿੰਦਗੀ ਦੇਣੀ ਤਾਂ ਸਾਡੀ ਜਿਹੜੀ ਅੰਦਰੋਂ ਆਤਮਾ ਹੈਗੀ ਆ, ਉਹ ਸਾਡੀ ਮਨਰੇਗਾ ਨੂੰ ਮੰਨੇਗੀ ਨਹੀਂ ਵੀ ਅਸੀਂ ਕੰਮ ਕਰਨਾ ਚਾਹੁੰਦੇ ਆ, ਕਿਉਂਕਿ ਖੱਜਲ ਖਰਾਬ ਜ਼ਿਆਦਾ ਹੁੰਦਾ। ਛੋਟਾ ਵੀਰ, ਤੂੰ ਸਿਰਫ ਦਿਹਾੜੀ ਦੱਪਾ ਕਰਨ ਵਾਲਾ ਹੈ ਅਤੇ ਮੋਟਰਸਾਈਕਲ ਲਗਭਗ ਮਾਲਮ ਤੋਂ ਇੱਥੋਂ ਤੱਕ 20 ਕਿਲੋਮੀਟਰ ਉੱਧਰ ਗਿਆ, 20 ਇੱਧਰ ਨੂੰ ਆਇਆ ਅਤੇ 20 ਤੇ 20 40, ਤੁਹਾਡਾ ਕਿੰਨਾ 125 ਦਾ ਪੈਟਰੋਲ ਲੱਗ ਗਿਆ, 150 ਦਾ ਤੇਲ ਲੱਗ ਗਿਆ। ਦੋਵਾਂ ਜੀਆਂ ਦੀ ਪਲੱਸ 300-300 ਰੁਪਈਆ ਦਿਹਾੜੀ ਮਰ ਗਈ ਅਤੇ 150 1000 ਰੁਪਈਏ ਦੇ ਵਿੱਚ ਸਾਨੂੰ ਆ ਜਿਹੜੇ ਸਾਈਨ ਆ, ਇਹ ਮਜ਼ਦੂਰ ਨੂੰ ਪੈਣੇ ਆ। ਇਹ ਹੀ ਅਫਸਰਸ਼ਾਹੀ ਆ ਜਿਹੜੇ, ਇਹ ਰਾਜਨੀਤਿਕ ਲੋਕ ਨੇ, ਇਹ ਜਿਹੜੇ ਸਾਡੇ ਭ੍ਰਿਸ਼ਟਾਚਾਰੀ ਦਫ਼ਤਰਾਂ ਦੇ ਵਿੱਚ ਮੁਲਾਜ਼ਮ ਬੈਠੇ ਨੇ, ਉਹਨਾਂ ਦੀ ਨੀਤੀ ਆ ਕਿ ਇਹਨਾਂ ਨੂੰ ਰੋਲਿਆ ਹੀ ਇੰਨਾ ਜਾਵੇ, ਇਹਨਾਂ ਨੂੰ ਰੋਲਿਆ ਹੀ ਇੰਨਾ ਜਾਵੇ ਕਿ ਇਹ ਚਾਲੂ ਹੋ ਜਾਣ ਵੀ ਨਰੇਗਾ ਦਾ ਕੰਮ ਜਿਹੜਾ ਹੈਗਾ ਅੱਗੇ ਤੋਂ ਮੰਗਣਗੇ ਨਹੀਂ।
ਚਾਲੂ ਹੋ ਜਾਣਾ। ਹਾਂ, ਵੀ ਛੱਡਦੇ ਸਾਡੀ ਲੇਬਰ ਕਹੀ ਜਾਂਦੀ ਹੈ।
ਇਸ ਦੇ ਸਬੰਧ ਚ ਆਪਣੇ ਦੋ ਕੇਸ ਲੱਗੇ ਆ। ਸੈਸ਼ਨ ਕੋਰਟ ਦੇ ਵਿੱਚ ਲੱਗਿਆ, ਉਹ 20 ਤਰੀਕ ਆ 9ਵੇਂ ਮਹੀਨੇ ਦੀ, ਔਰ ਇੱਕ ਲੋਅਰ ਕੋਰਟ 'ਚ ਕੇਸ ਲੱਗਿਆ ਹੋਇਆ, ਉਹ 23/8 ਤਰੀਕ ਆ, ਅੱਜ ਜਿਹਦੀ 16 ਹੋ ਗਈ। 8 ਤਰੀਕ ਤੋਂ 23 ਤਰੀਕ ਨੂੰ ਆਪਾਂ ਬੜੇ ਵੱਡੇ ਪੱਧਰ ਤੇ ਆ ਜਿਹੜੇ ਤੁਹਾਡੇ ਪੈਸੇ ਮਰੇ ਹੋਏ ਆ, ਜਿਹੜੇ ਤੁਹਾਨੂੰ ਆ ਖੱਜਲ ਖਰਾਬ ਕਰਦੇ ਆ, ਸਾਰਿਆਂ ਦਾ ਡਾਟਾ ਉੱਥੇ ਪੇਸ਼ ਕਰਾਂਗੇ। ਸਾਥੀਓ, ਹੌਸਲਾ ਰੱਖੋ। ਮਨਰੇਗਾ ਨੂੰ 20 ਸਾਲ ਹੋ ਗਏ ਕੰਮ ਕਰਦਿਆਂ ਨੂੰ ਔਰ 2004 ਤੋਂ ਲੈ ਕੇ ਤੁਹਾਡੇ ਲਈ ਕੰਮ ਕਰਨ ਡਿਆਂ, ਆਪਣਾ ਘਰ-ਬਾਰ ਛੱਡ ਕੇ, ਔਰ ਮਾਲੀ ਹਾਲਤ ਬਹੁਤ ਬੇਕਾਰ ਆ, ਸਰਕਲ ਜਿਹੜਾ ਹੈਗਾ ਨਹੀਂ ਚੱਲਦਾ, ਫੇਰ ਵੀ ਕੰਮ ਕਰਦਾ, ਹੌਸਲੇ ਬੁਲੰਦ ਨੇ, ਕਰਦੇ ਰਵਾਂਗੇ। ਮੈਨੂੰ ਤੁਹਾਡੇ ਸਾਥ ਦੀ ਲੋੜ ਆ ਅਤੇ ਆਪਣਾ ਸਾਥ ਜਿਹੜਾ ਹੈਗਾ ਉਹ ਨਾ ਛੱਡਿਓ ਜੇ। ਅੱਗੇ ਨਾਲੋਂ ਬੜਾ ਫਰਕ ਪੈ ਗਿਆ। ਹੁਣ ਜਿਹੜਾ ਆਉਣ ਵਾਲਾ ਸਮਾਂ ਹੈ, ਇਹਦੇ ਨਾਲ ਵੀ ਆ 4-5 ਸਾਲਾਂ ਦੇ ਵਿੱਚ ਵਿੱਚ ਪੂਰਾ ਤਣਾ ਤਨ ਪੈ ਜਾਏਗਾ, ਕਿਉਂਕਿ ਸਾਡੇ ਰਾਮਦਾਸ ਅਠਾਵਲਾ ਜੀ ਸਮਾਜਿਕ ਨਿਆਂ ਮੰਤਰੀ ਨੈਸ਼ਨਲ ਲੈਵਲ ਤੇ ਬੈਠੇ ਹੋਏ ਆ, ਉਹਨਾਂ ਤੱਕ ਵੀ ਅਸੀਂ ਮਨਰੇਗਾ ਦੀ ਅਪਰੋਚ ਕੀਤੀ ਹੋਈ ਆ। ਜਲਦੀ ਲੈਟਰ ਨਿਕਲਣ ਵਾਲੀ ਆ ਜਿਹੜੀ ਤੁਹਾਨੂੰ ਆ ਕੇ ਸਟੇਟ 'ਚ ਪਾਵਾਂਗੇ ਅਸੀਂ। ਇੰਨਾ ਕਹਿੰਦਿਆਂ ਹੋਇਆਂ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ ਜੀ।